ਈ ਸੱਦ ਦੇ ਤਾਂ ਕਹਿੰਦੇ ਸੱਦ ਦੇ ਨਹੀਂ ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ ਇਹਨਾਂ ਦੇ ਇਹਨਾਂ ਮਤਲਬ ਥੋੜੀ ਚੱਲੂਗਾ ਜੀ ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ ਇਹਦੋਂ ਪਹਿਲਾਂ ਇਹਦੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦ ਸੱਦਿਆ ਸੀ ਡਰੱਗਸ ਤੇ ਠੀਕ ਹੈ ਨਾ ਤਾਂ ਨਾਰਦਾ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ ਜੇ ਸੱਦ ਲੀਏ ਤਾਂ ਕਹਿੰਦੇ ਜੀ ਇਹ ਤਾਂ ਇਹ ਤਾਂ ਆਹ ਕਰਨ ਨੂੰ ਸੱਦਿਆ ਤੁਸੀਂ ਆ ਜਾਓਗੇ ਉੱਥੇ ਆ ਕੇ ਗੱਲ ਕਰ ਲਓ ਉੱਥੇ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਠੀਕ ਹੈ ਨਾ ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ ਉੱਥੇ ਬੋਲ ਲਓ ਕਿ ਕਿਹੜੀ ਮਿੱਟੀ ਪਾਉਣਿਆ ਇਹ ਦੇਖ ਲਿਓ ਕਿਹੜੀ ਮਿੱਟੀ ਲਾਉਣਿਆ ਇਹ ਦੇਖ ਲਿਓ ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ ਆਪ ਆਪ ਬੋਲ ਕੇ ਤਾਂ ਉੱਥੋਂ ਬਾਈਕਟ ਕਰ ਜਾਂਦੇ ਨੇ ਠੀਕ ਹੈ ਨਾ ਤੇ ਮਤਲਬ ਆਪ ਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ ਉਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ ਹੜਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ ਫਿਰ ਉਹੀ ਚਲੇ ਗਏ ਉੱਥੇ ਜੋਂਗੇ ਜੂੰਗੇ ਜੇ ਲੈ ਕੇ ਉਟਕ ਚੌਣੀ ਗਏ ਸੀਗੇ ਸੀਗਾ ਉੱਥੇ ਫਿਰਦੇ ਨੇ ਮਤਲਬ ਇਧਰ ਨੂੰ ਲੰਘ ਗਏ ਉਧਰ ਨੂੰ ਲੰਘ ਗਏ ਉਹ ਸੈਸ਼ਨ ਹੈ ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ इजीली ਮਿਲ ਸਕੇ ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ ਕੋਈ ਕੋਈ ਕਾਨੂੰਨੀ ਜਾਂ ਕੋਈ ਕੋਈ ਕਿਸੇ ਕੋਰਟ ਦੇ ਵਿੱਚ ਕੋਈ ਪੀਆਈਐਲ ਜਾਂ ਕੋਈ ਹੋਰ ਨਾ ਹੋ ਸਕੇ ਕਾਨੂੰਨ ਬਣਾ ਕੇ ਕਰਨ ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਹੈ ਉਹ ਤਾਂ ਇਹੀ ਹੈ ਬਸ ਵੀ ਆ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ ਹਾਂਜੀ ਤੁਸੀਂ ਟਾਈਮ ਮੰਗ ਰਹੇ ਸੀਗੀ ਲਿਆ ਟਾਈਮ ਜਾ ਕੇ ਹਾਂਜੀ ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਨੇ ਆ ਤੇ ਜਦੋਂ ਟਾਈਮ ਮਿਲ ਗਿਆ ਇਸ ਵਿੱਚ ਜਾ ਕੇ ਆਉਂਗਾ ਇਕੜਾ ਪਹਿਲੀ ਵਾਰ ਦਿੱਤਾ ਜੀ ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ ਇਹਦਾ ਇਹਦਾ ਆਤਮ ਨਿਰਭਰ ਬੰਨਣਾ ਹੋਗਾ 11 ਸਾਲ ਹੋ ਗਿਆ ਗੱਲ ਸੁਣਨੇ ਨੂੰ ਆਤਮ ਨਿਰਭਰ ਬੰਨਣਾ ਹੋਗਾ ਕਬ ਕਬ ਕਦੋਂ ਕਿਹੜੇ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਣਗੇ ਉਸੀ ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾ ਕਰੂੰਗਾ ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾ ਕਰੂੰ ਮੈਂ ਤੁਹਾਨੂੰ ਸੋ ਬਣਾਓ ਨਾ ਆਤਮ ਨਿਰਭਰ ਕੁਝ ਦੇਉ ਤਾਂ ਸਹੀ ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਉਸਤੇ ਕੋਈ ਕੀਤਾ ਕੰਮ ਨਹੀਂ ਕੀਤਾ ਕੋਈ ਕਿਸੇ ਕੰਟਰੀ ਚ ਕੋਈ ਉਹ ਨਹੀਂ ਆ ਰਿਹਾ ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ ਆ ਹੁਣ ਉਹਨਾਂ ਨੇ H1B ਜਿਹੜਾ ਉਹਦਾ ਉਹਦਾ 1 ਲੱਖ ਡਾਲਰ ਕਰਤਾ ਜੀ ਦੱਸੋ ਜੀ ਕਿੱਥੋਂ ਕੰਪਨੀਆਂ हायर ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਿਸ ਨੂੰ ਤੇ ਉਹੀ ਪੁਰਾਣੇ ਪੁਰਾਣੇ ਉਹਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H1B ਵੀਜ਼ਾ ਜਿਹੜਾ ਉਹ ਹੁਣ ਅਮਰੀਕਾ ਚ ਤੁਹਾਨੂੰ ਅਪਡੇਟ ਹੋ ਜਾ ਕਰੂਗਾ ਰੀਨਿਊ ਹੋ ਜਾ ਕਰੂਗਾ ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ ਤੇ ਉਸ H1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ 88 88 ਲੱਖ ਰੁਪਏ ਹੋ ਗਏ ਜੀ 88 ਲੱਖ ਕੌਣ ਦੇ ਦੂ ਕੰਪਨੀ ਜੀ 2-3000 ਡਾਲਰ ਹੁੰਦਾ ਸੀਗਾ ਪਹਿਲਾਂ ਉਹਨਾਂ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ ਚ ਵੀ ਬੋਇੰਗ ਚ ਵੀ ਐਮਾਜ਼ਾਨ ਚ ਸਾਰਾ ਹਰ ਅ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉਥੇ ਸੀ ਸਾਰਾ ਹੁਣ ਕੰਪਨੀਆਂ ਕਹਿੰਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ ਜੇ ਤੁਸੀਂ ਕੈਪਟਨ ਵਰਿੰਦਰ ਸਿੰਘ ਤੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪੁਜੀਤਕਾਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰ ਦਾ ਬਿਆਨ ਸਾਡੇ ਪਰਿਵਾਰ ਤੇ ਗੁਰੂ ਦੀ ਰਹਿਮਤ ਹੈ ਬੇਵਜ੍ਹਾ ਅਸੀਂ ਨਾ ਦੋ ਇਦਾਂ ਦੀ ਗੱਲਾਂ ਕਰਦੇ ਮੈਂ ਉਹਨੇ ਪਰਿਵਾਰ ਤੇ ਥੋੜੀ ਗਿਆ ਹੁੰਦਾ ਹੁੰਦਾ ਇੱਕ ਅਧਰ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ ਇੱਕ ਅਦੀ ਪੀੜੀ ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ ਦੱਸ ਦੇਣਾ ਮੈਡਮ ਮੈਂ ਕੋਈ 10 ਦਿਨ ਉਹ ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ ਮੈਂ ਕੋਈ ਉਹੀ ਹਵਾ ਥੋੜੀ ਛੱਡਿਆ ਵੀ ਹੈਗੇ ਸੀਗੇ ਹੈਗੇ ਸੀ ਹਾਲਾ ਸਿੰਘ ਜੀ ਤੇ ਉਹਨਾਂ ਨੇ ਆਪਨੀ ਲਿਆ ਸੀ ਰਾਜ ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ ਮੇਰੀ ਉਮਰ ਹੋ ਗਈ ਉਤੋਂ ਜਿਆ ਸ਼ੁਰੂ ਹੋਈ ਸੀ ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ ਸ਼ੀਸ਼ ਮਹਿਲ ਚ ਅ ਐਲਿਸਬਥ 1 ਐਲਿਸਬਥ 2 ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ ਉਹ ਕੌਣ ਸੀ ਜੀ ਫਿਰ ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗ ਸਿੰਘ ਹੋਰੀ ਮਰੀ ਜਾਂਦੇ ਸੀ ਉਹ ਉਹਨਾਂ ਕੋਲ ਡਿਨਰ ਕਰਦੇ ਅੱਜ ਵੀ ਉਹਨਾਂ ਦੇ ਫੰਕਸ਼ਨਾਂ ਜਾਂਦੇ ਆ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਜਾਏਗਾ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਜਾਏਗਾ ਕਾਲੀਆਂ ਨਾਲ ਸੀ ਅੱਜਕੱਲ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਕਦੇ ਦੇਖੀ ਨਹੀਂ ਮੈਂ ਸੇਵਾ ਸਿੰਘ ਠਿੱਕਰੀ ਵਾਲੇ ਦੀ ਜਿਹੜੀ ਫਾਂਸੀ ਸੀ ਪਰਜਾ ਮੰਡਲ ਦੇ ਸ਼ੀਸ਼ ਦੇ ਸਭ ਤੋਂ ਵੱਡੇ ਉਫਾਂਸੀ ਦੀ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ। ਵੀ ਆ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ ਨਾਲੇ ਹੁਣ 18 ਜਨਵਰੀ ਨੂੰ ਉਹਨੂੰ ਵਰਸੀ ਹੁੰਦੀ ਹੈ। ਨਾ ਢੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ ਆਪ ਹੀ ਮੁਜਰਮ ਆਪ ਹੀ ਵਕੀਲ। ਸੱਤ ਜਵਾਬ ਦੇ ਚੋਹੇ ਇਨਕੰਟੈਕਸ ਦੀ ਰਿਪੋਰਟ ਰੀਡ ਕੀਤੀ ਸੀ। ਸਟੋਰੀ ਇਹ ਕਿਹੜਾ ਸੱਤ ਸੱਤਾ ਦੀ ਸੀ ਜੀ ਉੱਥੇ ਇਹ ਕਿੰਨੀ ਇਨਕੰਟੈਕਸ ਸੀ। ਬਿਊਰੋਕ੍ਰੇਟਸ ਦਾ ਆਪ ਹੀ ਨਾਮ ਤੇਰੇ ਯਾਦ ਕਰਦੇ। ਜੀਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਅਸੀਂ ਕੋਈ ਕੋਈ ਨਹੀਂ ਦੇਖਦੇ ਇਹ ਕੀ ਹੈ ਇਹ ਕੌਣ ਹੈ ਇਹਦਾ ਉਹਦਾ ਕੀ ਹੈ ਅੱਜ ਤਹਾਨੂੰ ਕਿਤੇ ਵੀ ਉਹਦਾ ਨਾਮ ਆਉਂਦਾ ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ ਕੋਈ ਇੰਟਰਨੈਟ ਮਾਰਕੀਆ ਆਪਣੀ ਸਾਰਾ ਬਿਜ਼ਨਸ ਸਾਰਾ ਕਰ ਰਹੀ ਹੈ ਸਾਰਾ ਅੱਜ ਤਹਾਂ ਰਿਮਾਂਡ ਚੱਲ ਰਹੇ ਨੇ ਜਾਂਚ ਚੱਲ ਰਹੀ ਹੈ ਬਹੁਤ ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ ਹਾਂਜੀ ਅਜੇ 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 ਕਰ ਰਹੇ ਹਾਂ ਜੀ ਮੈਂ ਦੱਸ ਦਾਂਗੇ ਜੀ ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਿੰਨੇ ਇਕੱਠੇ ਹੋਏ ਨੇ ਦੱਸ ਦਾਂਗੇ ਜੀ ਸਾਰਾ ਕੁਝ ਦੱਸ ਕੇ ਕਰਾਂਗੇ ਜੀ ਹਾਂ ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ ਪਰ ਦੱਸਾਂਗੇ ਅਸੀਂ ਦੱਸਦೇನೆ ਹੁੰਨੇ ਆ ਤੇ ਉਹ ਉਹ ਨਹੀਂ ਦੱਸਦੇ ਉਹ ਤਾਂ ਉਹ ਤਾਂ ਕਹਿੰਦੇ ਜੀ ਹਿੱਤੇ ਤਾਂ ਆਰਟੀਆ ਚ ਆਉਂਦਾ ਹੀ ਨਹੀਂ ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੈਂਸ ਕਰਦੀ ਹੈ ਜੀ ਕੱਲ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸਮੋਦਨ ਕੀਤਾ ਜਦੋਂ ਦੇ ਇਹਨੂੰ ਸਮੋਹਨ ਕਰਨ ਆਉਂਦੇ ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਉ ਨਾ ਮਾ ਹੁਣ ਠੀਕ ਹੈ ਨਾ ਉਹ ਕਦੇ ਪ੍ਰੈਸ ਕਾਨਫਰੈਂਸ ਨਹੀਂ ਕਰਦੇ ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ 11 ਸਾਲ ਹੋ ਗਏ ਜੀ ਇੱਕ ਪ੍ਰੈਸ ਕਾਨਫਰੈਂਸ ਨਹੀਂ ਉਹ ਹੀ ਸਿੰਗਲ ਠੀਕ ਹੈ ਨਾ ਆਪਾਂ ਇੱਥੇ ਆ ਹਫਤੇ ਚ ਚੌਥੀ ਆ ਆਪਣੀ ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹਨੂੰ ਛੱਡ ਪੁਰੇ ਸਵਾਲ ਆ ਕਰਨਗੇ ਜਿੰਨੇ ਤੇਰੇ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਮੈਂ ਇੱਥੋਂ ਜਾਣਦਾ ਨਹੀਂ ਹੁੰਦਾ ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ ਹੈਗਾ ਚੱਲ ਠੀਕ ਹੈ ਕੱਲ ਨੂੰ ਕਰ ਲਾ ਆ ਜੂਗਾ ਪਰਸੋਂ ਨੂੰ ਆ ਜੂ। ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆਂ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਕਿ ਰਾਜਨੀਤੀ ਕਰਨ ਨਹੀਂ ਆਏ ਰਾਜਨੀਤੀ ਸਿਖਾਉਣ ਆਏ ਆ। ਤੋਂ ਸਿਖਾ ਵੀ ਦਿੱਤੀ ਸਿੱਖ ਵੀ ਰਹੇ ਨੇ ਚੰਗਾ ਸਿੱਖ ਰਹੇ ਨੇ ਸਾਰੇ। ਠੀਕ ਹੈ ਨਾ। ਹੁਣ ਤੁਸੀਂ ਦੱਸੋ ਮੈਨੂੰ ਸਮਝ ਨਹੀਂ ਆਉਂਦੀ। ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ 'ਚ ਤਣਕਾ ਹੁੰਦਾ ਹੈ ਜਾਂ ਇਹ ਕਹਿ ਲੋ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ ਹੈ। లైకు తో ਐਵੇਂ ਭੱਜ ਗਿਆ ੰਦਰੋਂ ਉਹ ਕਹਿੰਦਾ ਸਾਨੂੰ ਫੜਨਗੇ ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ ਪਹਿਲੀ ਭੱਜ ਗਿਆ ਉਹ ਕਹਿੰਦਾ ਫੜਨਗੇ ਸੰਤਾ ਇਹ ਆਹ ਕਹਿ ਰਹਾ ਲੋ ਆਪਾਂ ਜਾਂਦਾ ਉਹ ਜਿਹੜਾ ਅੱਜ ਆਈ ਕਰ ਲਈ ਅੱਜ ਆਈ ਕਰ ਕਿਤੇ ਕੀ ਹੋ ਗਿਆ ਮੈਨੂੰ ਸਮਝ ਨਹੀਂ ਆਉਂਦੀ ਇਹ ਡਰ ਹੈ ਉਹਦਾ ਕਿਉਂਕਿ ਉਹਨੂੰ ਉਹ ਐ ਹੁੰਦਾ ਤੂੰ ਜਿਹੜਾ ਕੋਈ ਜਿਹੜਾ ਜਿਸਨੇ ਕੋਈ ਕੁਝ ਕੀਤਾ ਹੋਵੇ ਨਾ ਦਿਲ 'ਚ ਕੋਈ ਖੋਟ ਹੋਵੇ ਉਹਨੇ ਕੋਈ ਗਲਤ ਕੰਮ ਕੀਤਾ ਹੋਵੇ ਐਂਬੂਲੈਂਸ ਵੀ ਲੱਗੇ ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ ਹਰਦਾ ਕੋਈ ਗੱਲ ਨਹੀਂ ਹਿਮਨ ਨੇਚਰ ਹੈ ਠੀਕ ਹੈ ਨਾ ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ ਜਿੱਦੋਂ ਹੋਇਆ ਉਹਦੇ ਵਿੱਚ ਦੱਸ ਕੇ ਧੋੜੀ ਆਉਨੇ ਆ ਸੀ ਫਿਰ ਅਜੇ ਤਾਂ ਕਾਗਜ਼ ਲੈ ਕੇ ਜਾਣੇ ਆ ਫਿਰ ਜਿਹਦਾ ਵਿੱਚ ਸਮਝ ਆਇਆ ਸੀ ਕਹਿੰਦੇ ਪਤਾ ਹਰਤਾ ਵੀ ਉਹਨਾਂ ਦੇ ਇਹਨਾਂ ਦੇ ਕਾਂਗਰਸ ਦੇ ਫਰਦਾਰਾ ਮੇਰੇ ਸਿਗਾ ਜਾ ਬਣੀ ਨਾ ਦੇ ਘਰ ਗਏ ਸੀਗੇ ਕਹਿੰਦੇ ਮਿਲ ਕੇ ਆਏ ਨੇ ਉਹਨਾਂ ਨੂੰ ਨੀਉ ਤਾਂ ਉਹਨਾਂ ਨੇ ਮੇਰੇ ਖਿਆਲ ਟਵੀਟ ਵੀ ਕੀਤਾ ਹੈ ਨਹੀਂ ਚਲੋ ਆਪਣੀ ਪਾਰਟੀ ਚ ਹੌਸਲੇ ਹੌਸਲੇ ਦੇਣਗੇ ਹੋਰ ਕੀ ਹਨ ਕੋਲੇ ਹੁਣ ਇੱਕ ਦੂਜੇ ਨੂੰ ਹੌਸਲਾ ਹੀ ਦੇ ਲੈਣ ਵੀ ਚਲ ਕੋਈ ਨਹੀਂ ਮੇਰੇ ਤੇ ਵੀ ਚੱਲਦੀ ਐਨਕੁਆਇਰੀ ਭਰਾਵਾ ਕੀ ਕਰੀਏ ਹੁਣ ਉਦੋਂ ਕਰ ਬੈਠੇ ਕੰਮ ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨੇ ਤਾਂ ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ ਤੇ ਜਿਸ ਦਿਨ ਕੋਈ ਕੋਈ ਨਾਲੇ ਮੇਰਾ ਤਾਂ ਉੱਚ ਕੋਈ ਹੱਥ ਨਹੀਂ ਮੈਂ ਥੋੜੀ ਭੇਜਦਾ ਕੋਈ ਬਦਲਾਖੋਰੀ ਥੋੜੀ ਐ ਇਹ ਤਾਂ ਜਿਹੜਾ ਗਲਤ ਕੰਮ ਕਰੂਗਾ ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਐ ਉਹ ਤਾਂ ਫਿਰ ਕਾਨੂੰਨ ਦੇ ਸਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ ਦੋ ਦਿਨ ਭੱਜ ਲੂਗਾ ਤਿੰਨ ਦਿਨ ਭੱਜ ਲੂਗਾ ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ